ਤੇ ਜਿਹੜਾ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਨੇ ਕੀ ਹੁਕਮ ਦਿੱਤਾ, ਉਹਨਾਂ ਨੇ ਆਖਿਆ ਭਈ ਤੁਹਾਡੇ ਬੂਹੇ ਦੇ ਉੱਤੇ ਉੱਥੇ ਸਦਾ ਵਰਤ ਲਾਇਆ। ਸਦਾ ਵਰਤ ਦਾ ਮਤਲਬ ਇਹ ਹੈ ਜਿਹੜਾ ਚੌਵੀ ਘੰਟੇ ਖੁੱਲ੍ਹਾ ਹੈ। ਜੇ ਕਿਤੇ ਇਹ ਲਿਖਿਆ ਹੋਵੇਗਾ ਨਾ ਇਹ ਸਦਾ ਵਰਤ ਬਾਰਾਂ ਵਜੇ ਤੋਂ ਦੋ ਵਜੇ ਤੱਕ ਖੁੱਲ੍ਹਾ ਹੈ, ਉਹ ਸਦਾ ਵਰਤ ਨਹੀਂ, ਉਹਦੇ ਦੋ ਘੰਟੇ ਵਰਤ ਹੋਣਾ ਚਾਹੀਦਾ ਨਾ। ਪਰ ਸਤਿਗੁਰੂ ਰਾਮ ਸਿੰਘ ਨੇ ਜਿਹੜਾ ਵਰਤ ਲਾਇਆ ਪ੍ਰਸ਼ਾਦੇ ਦਾ, ਯਾਨੀ ਸਭ ਤੋਂ ਪਰਲੀ ਗੱਲ ਜਿਹੜੀ ਹੈ ਨਾ, ਉਦੋਂ ਬਾਕੀ ਹੇਠਾਂ ਹੀ ਰਹਿ ਜਾਂਦੀਆਂ ਨੇ। ਉਹਨਾਂ ਨੇ ਆਖਿਆ ਜੇ ਗਾਂ ਨੂੰ ਮਾਰ ਕੇ ਤੇ ਲਹੂ ਦੀ ਛੁਰੀ ਭਿੱਜੀ ਨਾਲ ਤੁਹਾਡੇ ਕੋਲ ਕੋਈ ਬੰਦਾ ਆ ਕੇ ਰੋਟੀਆਂ ਖਾਲੀ ਚੱਲ ਜਾਂਦਾ ਚਲਾ ਜਾਂਦਾ, ਮੈਂ ਤੁਹਾਡੇ ਤੇ ਰਾਜੀ ਨਹੀਂ ਹਾਂ। ਕਿੱਡੀ ਵੱਡੀ ਗੱਲ ਹੈ। ਇਹਦਾ ਮਤਲਬ ਰੋਟੀ ਭੁੱਖੇ ਨੂੰ ਰੋਟੀ, ਨੰਗੇ ਨੂੰ ਕੱਪੜਾ ਦੇਣਾ, ਗਊ ਤੇ ਗਰੀਬ ਦੀ ਰੱਖਿਆ ਕਰਨੀ, ਇਹ ਸਾਡਾ ਧਰਮ ਹੈ। ਇਹਦੇ 'ਚੋਂ ਕੋਈ ਸਿਆਸਤ ਬਾਹਰ ਨਹੀਂ ਰਹਿ ਜਾਂਦੀ, ਕੋਈ ਧਰਮ ਵਾਲੀ ਗੱਲ ਬਾਹਰ ਨਹੀਂ ਰਹਿੰਦੀ।